ਭੁਜੰਗ ਪ੍ਰਯਾਤ ਛੰਦ। ਉਂਝ ਵੈਸੇ ਇਹਨੂੰ ਯਈਏ ਨਾਲ ਵੀ ਸ਼ਬਦ ਵਰਤਿਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਤਕਰੀਬਨ ਹੀ ਆਉਂਦਾ ਹੈ ਯਈਏ ਨਾਲ। ਇੱਥੇ ਗੁਰੂ ਜੀ ਨੇ ਜੱਜੇ ਨਾਲ ਵਰਤਿਆ ਭੁਜੰਗ। ਲਫ਼ਜ਼ੀ ਅਰਥ ਹੀ ਨੇ ਸੱਪ। ਇਹ ਛੰਦ ਦੀ ਇੱਕ ਚਾਲ ਹੈ, ਭੁਜੰਗ ਪ੍ਰਯਾਤ ਛੰਦ। ਅੱਗੇ ਗੁਰੂ ਜੀ ਬਖਸ਼ਿਸ਼ ਕਰ ਰਹੇ ਨੇ ਆਗਾਧੇ ਆਬਾਦੇ। ਇਹ ਫਿਰ ਬੇਨਤੀ ਸੁਣਿਓ, ਅਗਾਧੇ, ਅਗਾਧੇ ਦਾ ਅਰਥ ਹੁੰਦਾ ਹੈ, ਇਹ ਸ਼ਬਦ ਹੈ ਜਿਸ ਦਾ ਕਿਸੇ ਨੇ ਕੋਈ ਥਾਹ ਨਾ ਪਾਇਆ ਹੋਵੇ। ਮੇਰੀ ਬੇਨਤੀ ਹੈ, ਗਾਹਣਾ ਕਿਸੇ ਚੀਜ਼ ਨੂੰ ਲੱਭਣਾ। ਅਗਾਧੇ ਦਾ ਅਰਥ ਹੈ ਜਿਸ ਦਾ ਕੋਈ ਥਾਹ ਨਾ ਪਾ ਸਕੇ। ਫਿਰ ਬੇਨਤੀ ਸੁਣਿਓ, ਮੈਂ ਲਫ਼ਜ਼ ਵਰਤਣ ਲੱਗਾ ਅਗਾਧੇ। ਇੱਕ ਸ਼ਬਦ ਅਸੀਂ ਪੜ੍ਹਨੇ ਆ ਗਾਹ, ਸੁਣਿਆ ਸਰਾਂ ਗੁਣਾ ਕੇ ਗਾਹ, ਅਗਾਹੇ। ਇਹ ਹੁਣ ਇੱਥੇ ਮਹਾਰਾਜ ਨੇ ਉਸ ਸ਼ਬਦ ਨੂੰ ਬਦਲ ਦਿੱਤਾ। ਲਫ਼ਜ਼ ਹੈ ਗਾਧੇ। ਗਾਧੇ ਦਾ ਅਰਥ ਹੁੰਦਾ ਗਾਹ ਲੈਣਾ, ਜਾਨ ਲੈਣਾ। ਅਗਾਧੇ ਦਾ ਅਰਥ ਹੈ ਪ੍ਰਮਾਤਮਾ ਜੀ ਤੁਹਾਡਾ ਕੋਈ ਥਾਹ ਨਹੀਂ ਪਾ ਸਕਦਾ। ਅੱਗੇ ਹੈ ਆਬਾਦੇ, ਐੜਾ ਅਗੇਤਰ ਲੱਗਾ ਤੇ ਸ਼ਬਦ ਹੈ ਬਾਧੇ। ਬਾਧੇ ਦਾ ਅਰਥ ਹੁੰਦਾ ਰੁਕਾਵਟ ਪਾਣੀ, ਬਾਧਾ ਖੜੀ ਕਰਨੀ। ਆਬਾਧੇ, ਕੋਈ ਨਹੀਂ ਜੰਮਿਆ ਤੇਰੇ ਕੰਮ ਦੇ ਵਿੱਚ ਕੋਈ ਰੁਕਾਵਟ ਪਾ ਸਕੇ। ਜੋ ਆਪ ਜੀ ਕਰਨਾ ਚਾਹੋ, ਸੱਚ ਵੇ ਕਿਸੇ ਦੀ ਮਜਾਲ ਕਹਿ ਦੇ ਪਰਮਾਤਮਾ ਇਸ ਤਰ੍ਹਾਂ ਨਹੀਂ ਤੇ ਇਸ ਤਰ੍ਹਾਂ ਕਰ। ਆਪ ਅਥਾਹ ਹੋ, ਅੰਤ ਕੋਈ ਨਹੀਂ। ਅਬਾਧੇ ਦਾ ਅਰਥ ਕੀਤਾ ਆਪ ਜੀ ਵਿੱਚ ਕੋਈ ਰੁਕਾਵਟ ਨਹੀਂ ਪਾ ਸਕਦਾ। ਮੈਂ ਕੱਲ ਵੀ ਬੇਨਤੀ ਕੀਤੀ ਸੀ ਜੀ, ਬੰਦਾ ਸੋਚ ਵੀ ਨਹੀਂ ਸਕਦਾ। ਪਰਮੇਸ਼ਵਰ ਜੀ ਬੀਓ ਪੂਛ ਨਾ ਮਸਲਤ ਧਰੈ, ਕਿਸੇ ਦੂਜੇ ਦੀ ਸਲਾਹ ਲੈ ਕੇ ਨਹੀਂ ਕਹਿੰਦੇ ਆਹ ਕੰਮ ਕਰਨ ਲੱਗੇ ਆ। ਜੋ ਕਿਛ ਕਰੈ ਸੋ ਆਪੇ ਕਰੈ, ਜੋ ਕਰਨਾ ਆਪੇ ਕਰਨਾ, ਕਿਸੇ ਤੋਂ ਨਹੀਂ ਪੁੱਛਦੇ। ਅਗਾਧੇ ਅਪਹੁੰਚ ਹੋ, ਅਬਾਧੇ ਤੁਹਾਡੇ 'ਚ ਕਿਸੇ ਨੇ ਰੁਕਾਵਟ ਨਹੀਂ ਪਾ ਸਕਣੀ। ਹੁਣ ਅਗਲਾ ਸ਼ਬਦ ਹੈ ਆਨੰਦੀ ਸਰੂਪੇ। ਆਨੰਦੀ, ਰਾਤੀ ਮੈਂ ਜਿਨ੍ਹਾਂ ਕਥਾ ਸੁਣੀ ਹੋਣੀ ਸੱਜਣ, ਮੈਂ ਰਾਤੀ ਆਨੰਦ ਤੇ ਕੁਝ ਬੇਨਤੀ ਕੀਤੀ ਸੀ। ਜਦੋਂ ਆਇਆ ਸੀ ਨਾ ਜਨਮੰਗ ਤਾ ਮਰਣੰਗ ਹਰਖੰਗ ਤਾ ਸੋਗੰਗ ਰੋਗੰਗ ਤਾ ਭੋਗੰਗ, ਉਹਦੇ ਵਿੱਚ ਇੱਕ ਮਰਜ਼ ਕੀਤੀ ਸੀ, ਹਰ ਅਵਸਥਾ ਦਾ ਵਿਪਰੀਤ ਅਵਸਥਾ ਹੈ। ਹਰ ਸ਼ਬਦ ਜੋ ਵਿਦਵਾਨ ਵਰਤਦੇ ਸ਼ਬਦ ਦਵੰਦ, ਦਵੰਦ ਦਾ ਅਰਥ ਹੈ ਜਿਸ ਚੀਜ਼ ਦਾ ਦਵੰਦੀ ਕੋਈ ਹੈ, ਪ੍ਰਤੀਦਵੰਦ ਵੀ ਕਹਿੰਦੇ ਆ ਨਾ, ਜਿਹਦਾ ਵਿਰੋਧੀ ਕੋਈ ਹੈ। ਜਿਵੇਂ ਰਾਤ ਮੈਂ ਬੇਨਤੀ ਕੀਤੀ, ਸੁੱਖ ਦਾ ਵਿਰੋਧ ਦੁੱਖ ਹੈ, ਉਸਤਤ ਦਾ ਵਿਰੋਧ ਨਿੰਦਿਆ ਹੈ, ਜਨਮ ਦਾ ਵਿਰੋਧ ਮੌਤ ਹੈ, ਇੱਜ਼ਤ ਦਾ ਵਿਰੋਧ ਅਪਮਾਨ ਹੈ। ਇਸ ਤਰ੍ਹਾਂ ਹੀ ਹੈ ਨਾ ਜੀ, ਜਵਾਨੀ ਦਾ ਵਿਰੋਧ ਬੁਢੇਪਾ ਹੈ। ਇਸ ਤਰ੍ਹਾਂ ਜਿਹੜਾ ਆਨੰਦੀ ਸ਼ਬਦ ਹੈ ਇਹਦਾ ਕੋਈ ਵਿਰੋਧੀ ਨਹੀਂ। ਮਹਾਰਾਜ ਕਹਿੰਦੇ ਨੇ ਵਾਹਿਗੁਰੂ ਜੀ ਆਪ ਜੀ ਦਾ ਸਵਰੂਪ ਜਿਹੜਾ ਹੈ ਆਪ ਆਨੰਦ ਸਰੂਪ ਹੋ, ਕਿਉਂਕਿ ਤੁਹਾਡੇ ਸਰੂਪ ਵਿੱਚ ਸਦਾ ਖੇੜਾ ਹੀ ਖੇੜਾ, ਤੁਹਾਡੇ ਕੋਲ ਗਮੀ ਹੈ ਹੀ ਨਹੀਂ। ਰਾਤ ਮੈਂ ਇੱਕ ਬੇਨਤੀ ਕੀਤੀ ਸੀ, ਇੱਕ ਤੁਕ ਮੈਂ ਫਿਰ ਦੁਬਾਰਾ ਉਹ ਪੜ੍ਹ ਦੇਣਾ।
ਤੇ ਕਈ ਵਾਰੀ ਦੇਖੋ, ਜਦੋਂ ਆਪਾਂ ਸੁਚੇਤ ਹੋ ਕੇ ਪਾਠ ਕਰਨੇ ਆ, ਇੰਨਾ ਖਜ਼ਾਨਾ ਮਿਲਦਾ। ਇੱਕ ਬਚਨ ਦਾ ਬਚਨ ਹੁੰਦਾ ਹੈ ਮਹਾਰਾਜ ਜੀ ਦਾ ਕਿ ਪ੍ਰਮਾਤਮਾ ਆਨੰਦੀ ਸਾਹਿਬ ਹੈ, ਉਹ ਆਨੰਦ ਦਾ ਮਾਲਕ ਹੈ। ਆਪ ਜੀ ਦਾ ਸਰੂਪ ਆਨੰਦ ਹੈ, ਜਿਹਨੂੰ ਆਪ ਜੀ ਜਪਜੀ ਸਾਹਿਬ ਚ ਪੜ੍ਹਦੇ ਹੋ, ਸਤ ਸੁਹਾਣ ਸਦਾ ਮਨ ਚਾਉ, ਆਹ ਹੈ ਆਨੰਦੀ, ਸਦਾ ਮਨ ਚਾਉ। ਉਹਦੇ ਕੋਲ ਕਦੀ ਗਮੀ, ਕਦੀ ਚਿੰਤਾ, ਕਦੀ ਝੋਰਾ ਨਹੀਂ। ਤੇਰੇ ਘਰ ਆਨੰਦ ਵਧਾਈ ਤੁਧ ਘਰ। ਆਨੰਦੀ ਸਰੂਪੇ, ਆਪ ਜੀ ਦਾ ਸਰੂਪ ਆਨੰਦ ਸਰੂਪ। ਅੱਗੇ ਗੁਰੂ ਜੀ ਕਹਿੰਦੇ, ਨਮੋ ਸਰਬ ਮਾਨੇ। ਨਮੋ ਦਾ ਅਰਥ ਹੈ ਨਮਸਕਾਰ ਹੈ ਵਾਹਿਗੁਰੂ ਜੀ ਆਪ ਜੀ ਨੂੰ। ਸਰਬ ਦਾ ਅਰਥ ਹੈ ਸਾਰੇ, ਤੇ ਮਾਨ ਦਾ ਲਫ਼ਜ਼ੀ ਅਰਥ ਹੈ ਆਦਰ ਦੇਣਾ। ਵਾਹਿਗੁਰੂ ਜੀ, ਅਸੀਂ ਆਪ ਜੀ ਨੂੰ ਨਮਸਕਾਰ ਕਰਨੇ ਆ। ਨਮੋ ਸਰਬ ਮਾਨੇ, ਸਾਰੇ ਧਰਤੀ ਦੇ ਜੀਵ ਜਿਹੜੇ ਨੇ ਤੇਰੇ ਹੁਕਮ ਅੱਗੇ ਝੁਕਦੇ ਆ, ਝੁਕਣਾ ਪੈਂਦਾ ਹੈ। ਨਮੋ ਸਰਬ ਮਾਨੇ। ਅੱਗੇ ਸ਼ਬਦ ਜੀ ਸਮਸਤੀ। ਸਮਸਤੀ ਦਾ ਲਫ਼ਜ਼ੀ ਅਰਥ ਹੈ ਜੀ ਸਾਰੇ। ਮੈਂ ਕੱਲ੍ਹ ਕਿਹਾ ਸੀ ਸਮਸਤੀ, ਸਮਸਤ ਤੇ ਸਮਸਤੁਲ, ਇਹ ਸ਼ਬਦ ਸਤਿਗੁਰਾਂ ਨੇ ਵਰਤੇ ਨੇ JAAP SAHIB ਵਿੱਚ। ਸਮਸਤੀ ਨਿਧਾਨੇ, ਨਿਧਾਨ ਦਾ ਅਰਥ ਹੈ ਖਜ਼ਾਨਾ। ਜਿੰਨੇ ਵੀ ਪਦਾਰਥ ਨੇ, ਜਿੰਨੇ ਵੀ ਖਜ਼ਾਨੇ ਨੇ, ਸਾਰੇ ਖਜ਼ਾਨਿਆਂ ਦੇ ਮਾਲਕ ਤੁਸੀਂ ਆਪ ਹੋ। ਸਮਸਤੀ ਨਿਧਾਨੇ, ਸਾਰੇ ਖਜ਼ਾਨੇ ਆਪ ਜੀ ਦੇ ਅਧੀਨ ਨੇ। ਹੁਣ ਇਸ ਤੋਂ ਅੱਗੇ ਜੀ ਆ ਖਾਸ ਕਰਕੇ ਇਹ ਤਿੰਨ ਤੁਕਾਂ ਆਉਣਗੀਆਂ। ਇੱਥੇ ਥੋੜ੍ਹਾ ਜਿਹਾ ਭੁਲੇਖਾ ਪੈ ਜਾਂਦਾ ਹੈ ਜੀ। ਕਈ ਸੱਜਣ ਨਾ ਇਹ ਪਾਠ ਕਰਦੇ ਆ, ਨਮਸਤੁੰਗ ਦੀ ਥਾਂ ਨਮਸਤੰਗ ਬੋਲ ਜਾਂਦੇ ਆ। ਅਗਾਂਹ ਪਹਿਲੇ ਛੰਤ ਚ ਆਇਆ ਸੀ ਨਮਸਤੁੰਗ ਅਕਾਲੇ, ਨਮਸਤੁੰਗ ਕਿਰਪਾਲੇ। ਹੁਣ ਦੁਬਾਰਾ ਫਿਰ ਆ ਗਿਆ ਨਮਸ, ਤੱਤੇ ਦੇ ਪੈਰ ਥੱਲੇ ਵਾਵਾ, ਉੱਤੇ ਟਿੱਪੀ। ਮੈਂ ਆਪ ਜੀ ਨੂੰ ਉਸ ਦਿਨ ਬੇਨਤੀ ਕੀਤੀ, ਕੱਲ੍ਹ ਵੀ ਕੀਤੀ, ਉਹ ਵਾਰ-ਵਾਰ ਤਾਂ ਆਪਾਂ ਗੱਲ ਕਰਨੇ ਆ ਵੀ ਸਮਝ ਪੈ ਜਾਏ। ਉਂਝ ਅਸੀਂ ਵੀ ਉਚਾਰਨ ਜਦੋਂ ਪਹਿਲਾਂ ਕਰਦੇ ਰਹੇ, ਪੂਰਾ ਵਾਵਾ ਹੀ ਬੋਲਦੇ ਰਹੇ, ਨਮਸਤਵੰਗ। ਮੈਂ ਉਸ ਦਿਨ ਬੇਨਤੀ ਕੀਤੀ ਜੀ, ਜਿਹੜੀ ਗੁਰਬਾਣੀ ਦੀ ਭਾਸ਼ਾ ਹੈ ਨਾ ਜੀ, ਮੈਂ ਇੱਕ ਵਾਰ ਕਿਹਾ ਸੀ, ਕਹਿਣ ਨੂੰ ਸੌਖਾ ਵੀ ਬੜੀ ਸੌਖੀ ਕਥਾ ਜੀ। ਪਿਆਰਿਓ, ਸਿਰਫ ਅਰਬੀ ਆਉਂਦੀ ਹੋਵੇ ਬੰਦਾ ਕੁਰਾਨ ਪੜ੍ਹ ਸਕਦਾ ਹੈ, ਸੰਸਕ੍ਰਿਤ ਆਉਂਦੀ ਹੋਵੇ ਵੇਦ ਪੜ੍ਹ ਸਕਦਾ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ 15 ਭਾਸ਼ਾਵਾਂ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇੰਨੀਆਂ ਭਾਸ਼ਾਵਾਂ ਵਰਤੀਆਂ ਨੇ, ਵੈਸੇ ਤੇ ਚਾਰ ਪੰਜ ਦਾ ਜ਼ਿਕਰ ਕਰਨੇ। ਸਭ ਤੋਂ ਵੱਡੀ ਗੱਲ ਇਹ ਵੇ, ਭਾਸ਼ਾ ਨਾਲ ਭਾਸ਼ਾ ਜੋੜ ਕੇ ਨਵੇਂ ਸ਼ਬਦਾਂ ਦੀ ਵੋਕੈਬਲਰੀ ਤਿਆਰ ਕਰ ਦਿੱਤੀ। ਫਿਰ ਬੇਨਤੀ ਸੁਣੋ, ਨਵੀਂ ਵੋਕੈਬਲਰੀ ਹੈ ਜੀ, ਕਿਤੇ ਪੜ੍ਹਨ ਨੂੰ ਸੁਣਨ ਨੂੰ ਨਹੀਂ ਮਿਲਦੀ। ਹੁਣ ਮੈਂ ਆਪ ਜੀ ਨੂੰ ਇਹ ਕੱਲ੍ਹ ਪਰਸੋਂ ਕਿਹਾ ਵੀ ਕਦੀ ਭੜਥੂ ਛੰਦ ਵੀ ਸੁਣਿਆ?
ਗੁਰੂ ਸਾਹਿਬ ਨੇ ਭੜਥੂ ਛੰਦ ਸਿਰਜਿਆ। ਹਰ ਬੋਲ ਮਨਾ ਛੰਦ ਅੱਗੇ ਆਵੇਗਾ। ਉਸ ਦਿਨ ਜੇ ਸਮਾਂ ਹੋਇਆ, ਉਸ ਇੱਕੋ ਛੰਦ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਕਵਿਤਾ ਦੇ 9 ਦੇ 9 ਰਸ ਰੱਖ ਦਿੱਤੇ ਆ, ਇੱਕੋ ਛੰਦ ਸਿਰਫ। ਇੱਥੇ ਸਤਿਗੁਰੂ ਨੇ ਜਿਹੜਾ ਸ਼ਬਦ ਵਰਤਿਆ ਹੈ, ਮੈਂ ਫਿਰ ਰਿਪੀਟ ਕਰਨ ਲੱਗਾ, ਅਸਲ 'ਚ ਜਿਹੜਾ ਸੰਸਕ੍ਰਿਤ ਦਾ ਸ਼ਬਦ ਹੈ ਉਹ ਤਵ ਹੈ। ਗੁਰਮੁਖੀ 'ਚ ਲਿਖ ਲਓ ਤੱਤਾ ਵਾਵਾ ਤਵ। ਜਦੋਂ ਇਹ ਸ਼ਬਦ ਬਦਲ ਕੇ ਪ੍ਰਾਕ੍ਰਿਤ 'ਚ ਆਇਆ, ਕਿਉਂਕਿ ਇਸ ਤਰ੍ਹਾਂ ਭਾਸ਼ਾ ਚੱਲੀ ਹੈ ਨਾ, ਸੰਸਕ੍ਰਿਤ ਹੈ, ਪਾਲੀ ਹੈ, ਪਰਕ੍ਰਿਤ ਹੈ, ਪਰਕਿਰਤ ਹੈ, ਇਹ ਉਸ ਤੋਂ ਬਾਅਦ ਸਾਡੀ ਆ ਪੰਜਾਬੀ ਅਪਭ੍ਰੰਸ਼ ਹੈ, ਫਿਰ ਪੰਜਾਬੀ ਬਣਦੀ। ਵਾਹਿਗੁਰੂ, ਇਹ ਭਾਵੇਂ ਵਿਸ਼ਾ ਮੈਨੂੰ ਪਤਾ ਸੰਗਤ ਆਮ ਸੰਗਤ ਦਾ ਵਿਸ਼ਾ ਨਹੀਂ, ਪਰ ਵਿਆਖਿਆਕਾਰੀ ਵਿੱਚ ਇਹਦੀ ਸਮਝ ਤੋਂ ਬਿਨਾਂ ਵਿਆਖਿਆ ਨਹੀਂ ਹੋ ਸਕਣੀ। ਇੱਕ ਵਾਰ ਮੈਂ ਕਿਹਾ ਸੀ, ਅੱਜ ਅਸੀਂ ਕਦੀ ਸ਼ਬਦ ਵਰਤਨੇ ਆ ਜੇਵ ਤੇਵ ਏਵ? ਨਹੀਂ ਵਰਤਦੇ ਨਾ, ਬਹੁਤ ਘੱਟ। ਅਸੀਂ ਕਹਿੰਦੇ ਜਿਉਂ ਤਿਉਂ ਕਿਉਂ, ਵਾਵਾ ਘੱਟ ਵਰਤਨੇ। ਜਦੋਂ ਗੁਰੂ ਸਾਹਿਬ ਗੁਰਬਾਣੀ ਉਚਾਰਨ ਕਰ ਰਿਹਾ, ਉਦੋਂ ਪ੍ਰਾਕ੍ਰਿਤ ਹੈ ਪੰਜਾਬੀ ਬਣਨ ਤੋਂ ਪਹਿਲਾਂ। ਗੁਰੂ ਸਾਹਿਬ ਨੇ ਦੋਨੋਂ ਸ਼ਬਦ ਵਰਤਨੇ, ਕਿਵ ਕਰ ਆਖਾ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਕਿਵ ਵੀ ਵਰਤਿਆ ਤੇ ਕਿਉਂ ਵੀ ਵਰਤਿਆ। ਹਾਲਾਂਕਿ ਪੁਰਾਣਾ ਸ਼ਬਦ ਜਿਹੜਾ ਉਹ ਅਸੀਂ ਅੱਜ ਨਾਸਕੀ ਬਣ ਗਿਆ, ਉਦੋਂ ਪ੍ਰਾਕ੍ਰਿਤ ਨਾਸਕੀ ਨਹੀਂ, ਕਿਉਂ ਸੀ। ਕਿਵ ਕਰ ਆਖਾ ਕਿਵ ਸਾਲਾਹੀ। ਇੱਥੇ ਤਾਂ ਲੋੜ ਪੈ ਰਹੀ ਹੈ ਕਿਉਂਕਿ JAAP SAHIB ਭਾਸ਼ਾਵਾਂ ਮਹਾਰਾਜ ਨੇ ਵਰਤੀਆਂ। ਮੈਂ ਆਪ ਨੂੰ ਕਿਹਾ ਸੀ ਪਹਿਲਾਂ ਤਵ ਸੀ, ਜਦੋਂ ਪ੍ਰਕਿਰਤ, ਤਵ ਦਾ ਲਫ਼ਜ਼ੀ ਅਰਥ ਵੀ ਤੇਰਾ ਹੈ। ਜਦੋਂ ਇਹ ਪ੍ਰਕਿਰਤ ਬਣਿਆ, ਸੰਸਕ੍ਰਿਤ ਤੋਂ ਅੱਗੇ ਭਾਸ਼ਾ ਚੱਲੀ, ਇਹ ਸ਼ਬਦ ਬਣ ਗਿਆ ਤੁਇੰ। ਫਿਰ ਬੇਨਤੀ ਸੁਣਿਓ, ਤੱਤੇ ਔਂਕੜ ਯਈਏ ਟਿੱਪੀ, ਤੁਇੰ। ਹੁਣ ਜਦੋਂ ਵਾਵੇ ਤੱਤੇ ਦੇ ਥੱਲੇ ਨਿੱਕਾ ਵਾਵਾ ਆ ਗਿਆ, ਇਹਨੇ ਵਾਵੇ ਦੀ ਧੁਨੀ ਨਹੀਂ ਦੇਣੀ। ਇਹ ਯਾਦ ਰੱਖਿਓ, ਇਹ ਧੁਨੀ ਦੇਗਾ। ਜਿਹੜੀ ਮੈਂ ਸ਼ਬਦ ਵਰਤਿਆ ਹੈ ਵੀ ਤੱਤੇ ਦੇ ਔਂਕੜ ਯਈਆ ਟਿੱਪੀ ਜਾਂ ਐੜਾ ਟਿੱਪੀ, ਇਹਦਾ ਪਾਠ ਅਸੀਂ ਨਮਸਤਵੰਗ ਜੇ ਕਰਾਂਗੇ ਤੇ ਵਾਵਾ ਪੂਰਾ ਬੋਲਿਆ ਜਾਣਾ। ਪਾਠ ਇਸ ਤਰ੍ਹਾਂ ਜਿੰਨੀ ਕੁ ਸਮਝ, ਪਰ ਮੇਰੇ ਉਚਾਰਨ ਦਾ ਦਾਅਵਾ ਨਹੀਂ। ਨਮਸਤਵੰ, ਨਮਸਤਵੰਗ ਨਹੀਂ, ਨਮਸਤਵੰ ਨਿਰਨਾਥੇ। ਇਹ ਤਾਂ ਮੈਂ ਪਿਛੋਕੜ ਦੱਸ ਦਿੱਤਾ ਵੀ ਇਹ ਪੈਰ 'ਚ ਵਾਵਾ ਕਿਵੇਂ ਆ ਗਿਆ ਪ੍ਰਕਿਰਤ ਜਦੋਂ ਬਣਿਆ। ਲਫ਼ਜ਼ੀ ਅਰਥ ਹੋ ਗਿਆ ਜੀ, ਨਮਸ ਦਾ ਅਰਥ ਹੈ ਨਮਸਕਾਰ ਤੇ ਤਵੰਗ ਦਾ ਅਰਥ ਹੈ ਤੁਹਾਨੂੰ। ਫਿਰ ਅਰਜ਼ ਹੈ ਪਾਰ ਬ੍ਰਹਮ ਪਰਮੇਸ਼ਵਰ ਜੀ, ਸਿੱਧੀ ਜੀ ਗੱਲ ਚੇਤੇ ਰੱਖਿਓ ਜੀ, ਤੱਤੇ ਉੱਤੇ ਟਿੱਪੀ ਹੈ, ਪੈਰ ਥੱਲੇ ਵਾਵਾ ਹੈ। ਇਹਦਾ ਉਚਾਰਨ ਇਸ ਤਰ੍ਹਾਂ ਕਰਨਾ, ਤੱਤੇ ਨੂੰ ਔਂਕੜ ਲੱਗ ਜਾਏ ਤੇ ਯਈਏ ਤੇ ਟਿੱਪੀ ਲੱਗ ਜਾਏ। ਸਿੱਧਾ ਜਿਹਾ ਨੁਕਤਾ ਚੇਤੇ ਰੱਖਣ ਵਾਲਾ। ਨਮਸਤਵੰ, ਇਹਦਾ ਅਰਥ ਹੋ ਗਿਆ ਆਪ ਜੀ ਨੂੰ ਨਮਸਕਾਰ, ਤੈਨੂੰ ਨਮਸਕਾਰ। ਜਿਹੜਾ ਤਵੰਗ ਸ਼ਬਦ ਹੈ ਇਹ ਤੈਨੂੰ ਹੋ ਗਿਆ, ਤੁਹਾਨੂੰ, ਸਤਿਕਾਰਯੋਗ ਲਫ਼ਜ਼। ਨਿਰ ਨਾਥੇ, ਬੇਨਤੀ ਹੈ। ਨਿਰ ਦਾ ਅਰਥ ਹੁੰਦਾ ਰਹਿਤ ਤੇ ਨਾਥ ਦਾ ਅਰਥ ਹੈ ਸੁਆਮੀ। ਤੁਸੀਂ ਸਭ ਦੇ ਨਾਥ ਹੋ, ਪਰ ਤੇਰਾ ਨਾਥ ਕੋਈ ਵੀ ਨਹੀਂ। ਆਪ ਜੀ ਨੂੰ ਮੱਥਾ ਟੇਕਣੇ ਆ ਜੀ, ਸਾਈਂ ਤੋਂ, ਮਾਲਕ ਤੋਂ, ਨਾਥ ਤੋਂ ਬਿਨਾ। ਅੱਗੇ ਜੀ ਨਮਸਤਵੰ, ਫਿਰ ਅਰਥ ਹੋ ਗਿਆ ਆਪ ਜੀ ਨੂੰ ਨਮਸਕਾਰ ਹੋਵੇ। ਪਰਮਾਥੇ, ਕੱਲ ਆਪਾਂ ਅਰਥ ਕੀਤੇ ਸਨ ਪਰਮਾਥੇ ਦੇ। ਮਾਥੇ ਦਾ ਅਰਥ ਹੁੰਦਾ ਮੱਥਣਾ, ਰਿੜਕਣਾ। ਨਮਸਤੰ ਪਰਮਾਥੇ, ਇਹਦਾ ਅਰਥ ਹੈ ਪਾਰ ਬ੍ਰਹਮ ਪਰਮੇਸ਼ਵਰ ਜੀ, ਤੁਸੀਂ ਸਭ ਦਾ ਸਭ ਨੂੰ ਰਿੜਕਣ ਵਾਲੇ ਹੋ, ਮਥਨ ਕਰਨ ਵਾਲੇ ਹੋ। ਇਹਦਾ ਅਰਥ ਹੈ ਸਭ ਦਾ ਨਾਸ਼ ਕਰਨ ਵਾਲੇ ਵੀ ਤੁਸੀਂ ਹੋ। ਨਮਸਕਾਰ ਤੁਹਾਨੂੰ। ਨਮਸਤੰ ਨਮਸਤਵੰ, ਆਪ ਜੀ ਨੂੰ ਨਮਸਕਾਰ। ਅਗੰਜੇ, ਅਗੰਜੇ ਦਾ ਅਰਥ ਹੈ ਅਜਿਤ, ਜਿਹਨੂੰ ਕਿਸੇ ਨੇ ਜਿੱਤ ਨਹੀਂ ਸਕਣਾ, ਤੈਨੂੰ ਕੋਈ ਨਹੀਂ ਜਿੱਤ ਸਕਦਾ। ਨਮਸਤੰ ਨਮਸਤਵੰ ਅਭੰਜੇ, ਅਭੰਜੇ ਦਾ ਅਰਥ ਆਪਾਂ ਪੰਜਾਬੀ ਦਾ ਸ਼ਬਦ ਹੈ ਭੰਨਣਾ। ਇੱਥੇ ਭੰਜ, ਭੰਜ ਦਾ ਅਰਥ ਹੈ ਤੋੜਨਾ ਹੀ, ਭੰਨਣਾ ਜਿਹਨੂੰ ਕਹਿੰਦੇ। ਅਭੰਜੇ ਦਾ ਅਰਥ ਹੈ ਆਪ ਜੀ ਦੇ ਟੁਕੜੇ ਨਹੀਂ ਕਿਸੇ ਕਰ ਸਕਦੇ। ਨਮਸਕਾਰ ਨਮਸਤੁੰ ਅਭੰਜੇ।